भारत माता की, भारत माता की, भारत माता की। ਵੰਦੇ, ਵੰਦੇ।
ਸੰਨ 1999 ਵਿੱਚ ਆਪਰੇਸ਼ਨ ਵਿਜੇ, ਜੋ ਕਿ ਕਾਰਗਿਲ ਦੀ ਜੰਗ ਨਾਲ ਜਾਣਿਆ ਜਾਂਦਾ, ਉਸ ਦੇ ਸਾਡੇ ਗੜ੍ਹਸ਼ੰਕਰ ਤਹਿਸੀਲ ਦੇ ਇੱਕਮਾਤਰ ਸ਼ਹੀਦ ਬਲਦੇਵ ਰਾਜ ਜੀ, ਜੋ ਕਿ ਪਿੰਡ ਬੀਣੇਵਾਲ ਤੋਂ ਸੀ, ਅੱਜ ਉਹਨਾਂ ਦੀ ਸਮਾਰਕ ਤੇ ਖੜ੍ਹੇ ਹਾਂ ਤੇ ਮੇਰੇ ਨਾਲ ਨੇ ਉਹਨਾਂ ਦੇ ਸੁਪੁੱਤਰ ਧਰਮ ਸਿੰਘ ਜੀ। ਧਰਮ ਸਿੰਘ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਤੇ ਗੱਲ ਇਹ ਹੈ ਕਿ ਅੱਜ ਜਿਸ ਤਰ੍ਹਾਂ ਸੀਨਾ ਕਿਸ ਤਰ੍ਹਾਂ ਹੋ ਰਿਹਾ ਕਿ ਫਾਦਰ ਸਾਹਿਬ ਕਾਰਗਿਲ ਦੇ ਵਿੱਚ ਸ਼ਹਾਦਤ ਦੇ ਕੇ ਆਏ ਸੀ ਤੇ ਅੱਜ ਫਿਰ ਉਸੇ ਪਾਕਿਸਤਾਨ ਨਾਲ ਸਾਡੇ ਦੇਸ਼ ਦੀ ਫੌਜ ਲੜ ਰਹੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਉਹਨੂੰ?
ਸੀਨਾ ਬਹੁਤ ਚੌੜਾ ਹੋ ਰਿਹਾ ਹੈ। ਜਦੋਂ ਸਾਡੇ ਡੈਡੀ ਕਾਰਗਿਲ ਸ਼ਹੀਦ ਹੋਏ ਤੇ, ਉਹ 17 ਜੁਲਾਈ 1999 ਨੂੰ ਸ਼ਹੀਦ ਹੋਏ ਤੇ। ਹਾਂਜੀ।
ਤੇ ਅੱਜ ਉਹ ਜਿਸ ਤਰ੍ਹਾਂ ਸਾਡੇ ਜੋ ਫੌਜ ਹੈ ਸਾਡੀ ਬਾਰਡਰ ਤੇ ਆ, ਤੇ ਕਿਤੇ ਨਾ ਕਿਤੇ ਉਸ ਕਾਰਗਿਲ ਯੁੱਧ ਦੀ ਜਿਹੜੀ ਸੀਗੀ ਕਸਕ, ਜੋ ਸਾਡੇ ਸੈਨਿਕ ਸ਼ਹੀਦ ਹੋਏ ਉਦੋਂ ਧੋਖੇ ਨਾਲ ਇਹਨਾਂ ਨੇ ਕੀਤਾ, ਸਾਡੀ ਫੌਜ ਨਾਲ ਧੋਖਾ ਕੀਤਾ ਹੈ ਨਾ, ਤੇ ਮੁੜਨਾ ਸੀ ਵਾਪਸ ਨਹੀਂ ਮੁੜੇ, ਸਾਡੇ ਵਾਲੇ ਆ ਗਏ ਨੀਚੇ। ਤੇ ਅੱਜ ਕਿਸ ਤਰ੍ਹਾਂ ਇਹਨੂੰ ਦੇਖਦੇ ਹੋ, ਅੱਜ ਭਾਰਤੀ ਫੌਜਾਂ ਜੇ ਲੜ ਰਹੀਆਂ ਉਸ ਪਾਕਿਸਤਾਨ ਨਾਲ, ਜਿਸ ਪਾਕਿਸਤਾਨ ਦੀ ਫੌਜ ਨੇ ਸਾਡੇ ਮਤਲਬ ਅਨੇਕਾਂ ਯੋਧੇ ਕਾਰਗਿਲ 'ਚ ਸ਼ਹੀਦ ਕੀਤੇ ਸੀ ਜਾਂ ਹੋਰ ਜੰਗਾਂ 'ਚ ਵੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਪਾਂ ਇਹੀ ਚਾਹੁੰਦੇ ਆ, ਮੈਂ ਹੁਣ ਇਹੀ ਚਾਹੁੰਦਾ ਵੀ ਹੁਣ ਸਾਨੂੰ ਵਾਪਸ ਨਹੀਂ ਮੁੜਨਾ ਚਾਹੀਦਾ। ਹੁਣ ਤਾਂ ਜੋ ਸਾਡਾ ਟਾਰਗੇਟ ਹੈ, ਇੱਕ ਲਾਸਟ ਟਾਰਗੇਟ ਹੈ ਵੀ ਆਪਾਂ ਉਗਰਵਾਦ ਨੂੰ ਖਤਮ ਕਰਕੇ ਸਾਨੂੰ ਪਿੱਛੇ ਮੁੜਨਾ ਚਾਹੀਦਾ ਵਾ। ਹਾਂਜੀ, ਉਸ ਤੋਂ ਇਲਾਵਾ ਸਾਡੇ ਕੋਲ ਹੋਰ ਟਾਰਗੇਟ ਹੈ ਨਹੀਂ ਗਾ। ਹਰ ਵਾਰ ਹੁੰਦਾ ਗਾ, ਹਰ ਵਾਰ ਸਾਡੇ ਉੱਤੇ ਹਮਲੇ ਕਰਦੇ ਆ ਉਹ, ਹਮਲਾ ਕਰਕੇ ਸਾਡੇ ਬਹੁਤ ਸੈਨਿਕ ਸ਼ਹੀਦ ਕਰਦੇ ਆ, ਬਹੁਤ ਸੈਨਿਕਾਂ ਦੇ ਮਤਲਬ ਪਰਿਵਾਰ ਪਿੱਛੇ ਰੁਲ ਜਾਂਦੇ ਆ। ਖੁਦ ਮੈਂ ਕੋਈ ਬਿਆਨ ਨਹੀਂ ਕਰ ਸਕਦਾ ਜੋ ਸਾਡੇ ਨਾਲ ਹੋ ਰਿਹਾ ਹੈਗਾ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਆਪਣੇ ਜੋ ਹੈ ਇਹ ਖਤਮ ਹੋਣਾ ਚਾਹੀਦਾ ਉਗਰਵਾਦ।
ਮਤਲਬ ਜੋ ਅੱਤਵਾਦ ਦੀ ਪੀੜਾ ਤੁਸੀਂ ਸਹੀ ਆ, ਜੋ ਉਸ ਚੀਜ਼ ਨੂੰ ਦੇਖਦੇ ਹੋ, ਤੇ ਜਿਹੜੇ ਹੋਰ ਪਰਿਵਾਰ ਵੀ ਸੰਤਾਪ ਹੰਢਾਉਂਦੇ ਨੇ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਵਿਛੋੜਾ ਦੇ ਜਾਂਦੇ ਆ, ਸੈਨਿਕ ਆ ਜਾਂ ਉਹਨਾਂ ਦੇ ਪਰਿਵਾਰ ਆ, ਤੇ ਉਹਨਾਂ ਦਾ ਪਿੱਛੋਂ ਮਤਲਬ ਅੱਜ ਉਹ ਕਿਸ ਤਰ੍ਹਾਂ ਮਤਲਬ ਦੇਖ ਰਹੇ ਹੋਣਗੇ ਇਸ ਸਾਰੇ ਸੀਨ ਨੂੰ?
ਮੈਂ ਇਹੀ ਚਾਹੁੰਦਾ ਵੀ ਹੁਣ ਤਾਂ ਖਤਮ ਹੋਣਾ ਚਾਹੀਦਾ ਗਾ, ਨਹੀਂ ਤਾਂ ਰੁਲ ਜਾਂਦੇ ਪਰਿਵਾਰ ਪਿੱਛੇ ਸ਼ਹੀਦ ਹੋਣ ਤੋਂ ਬਾਅਦ। ਜਦੋਂ ਮਾਪੇ ਚਲੇ ਜਾਂਦੇ, ਪਿਓ ਚਲ ਜਾਂਦਾ ਤਾਂ ਉਹਦੇ ਸਿਰ ਦੇ ਉੱਤੇ, ਬੱਚਿਆਂ ਦੇ ਸਿਰ ਉੱਤੇ ਹੱਥ ਉੱਠ ਜਾਂਦਾ ਗਾ। ਉਸ ਵੇਲੇ ਬੱਚੇ ਬਰਬਾਦ ਹੋਣ ਦੀ ਕਗਾਰ ਤੇ ਆ ਜਾਂਦੇ ਆ। ਅਸੀਂ ਛੋਟੇ ਛੋਟੇ ਤੇ, ਮੈਂ ਖੁਦ ਆਪ ਹੰਢਾਇਆ ਵਾ, ਮੈਂ ਕੁਛ ਬਿਆਨ ਨਹੀਂ ਕਰ ਸਕਦਾ, ਬਹੁਤ ਜ਼ਿਆਦਾ ਦੁਖੀ ਹੈ ਇਸ ਵੇਲੇ ਮੈਂ।
ਜਦੋਂ ਕਾਰਗਿਲ ਦੀ ਜੰਗ 1999 ਚ ਸੀ, ਤੁਹਾਡੀ ਉਮਰ ਉਦੋਂ ਕਿੰਨੀ ਸੀ?
ਮੇਰੀ ਉਮਰ 10 ਸਾਲ ਦੀ ਸੀ।
ਠੀਕ ਹੈ ਜੀ।
ਹਾਂਜੀ, ਮੈਂ 10 ਸਾਲ ਦਾ ਤਾਂ, ਮੇਰੇ ਤੋਂ ਛੋਟਾ 8 ਸਾਲ ਦਾ, ਉਸ ਤੋਂ ਛੋਟਾ 5 ਸਾਲ ਦਾ ਤਾ।
ਮਤਲਬ ਸਭ ਤੋਂ ਵੱਡੇ ਪਰਿਵਾਰ 'ਚ ਤੁਸੀਂ ਸੀ?
ਹਾਂਜੀ, ਮੈਂ ਹੀ ਵੱਡਾ ਜੀ।
ਤੇ ਕਿਸ ਤਰ੍ਹਾਂ ਸਫ਼ਰ ਇੱਕ ਫਾਦਰ ਤੋਂ ਬਿਨਾਂ ਦਾ?
ਸਫ਼ਰ ਬਹੁਤ ਲੰਬਾ ਸਫ਼ਰ ਹੈ, ਬਹੁਤ। ਇਸ ਤੋਂ ਇਲਾਵਾ ਫਾਦਰ ਤੋਂ ਬਾਅਦ ਸਫ਼ਰ ਤੈਅ ਕਰਨਾ ਬਹੁਤ ਔਖਾ ਹੈ। ਬੱਚੇ ਪੜ੍ਹਾਈ ਤੋਂ ਵੀ ਰਹਿ ਜਾਂਦੇ ਹੈ। ਠੀਕ ਹੈ ਜੀ, ਹੁਣ ਮਤਲਬ ਨਹੀਂ ਕੁਛ ਵੀ ਮੈਂ ਬਿਆਨ ਕਰ ਸਕਦਾ। ਵੀ ਪਿੱਛੇ ਨਹੀਂ ਹਟਣਾ ਗਾ, ਆਪਾਂ ਮੋਢੇ ਨਾਲ ਮੋਢੇ ਲਾ ਕੇ ਖੜ੍ਹੇ ਹਾਂ ਨਾਲ। ਮੈਂ ਸ਼ਹੀਦ ਦਾ ਬੇਟਾ, ਮੈਂ ਵਾਅਦਾ ਕਰਦਾ ਹਾਂ, ਆਪਾਂ ਵੀ ਆਉਣ ਨੂੰ ਤਿਆਰ ਆ। ਮੇਰੇ ਤਾਂ ਛੋਟਾ ਬ੍ਰਦਰ ਹੈ, ਉਹ ਵੀ ਆਰਮੀ 'ਚ ਹੈ, ਉਹ ਡੋਗਰਾ 'ਚ ਹੈ। ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਆਪਾਂ ਤਿਆਰ ਹੈ ਜਦ ਵੀ ਸਾਨੂੰ ਸੱਦਣ।
ਮਤਲਬ ਪਿਤਾ ਜੀ ਦੇ ਚੜ੍ਹਾਈ ਤੋਂ ਬਾਅਦ, ਸ਼ਹਾਦਤ ਤੋਂ ਬਾਅਦ ਛੋਟੇ ਬ੍ਰਦਰ ਆਰਮੀ 'ਚ ਗਏ ਨੇ?
ਹਾਂਜੀ, ਡੈਡੀ ਦੀ ਸ਼ਹੀਦ ਤੋਂ ਬਾਅਦ, ਹੋਣੇ ਤੋਂ ਬਾਅਦ ਉਹ ਗਏ ਨੇ, 2011 ਚ ਭਰਤੀ ਨੇ ਉਹ।
ਠੀਕ ਹੈ ਜੀ।
ਹਾਂਜੀ।
ਇਸ ਵੇਲੇ ਉਹ ਵੀ ਜੰਗ ਦੇ ਵਿੱਚ ਹੈ ਕਿਤੇ?
ਹਾਂਜੀ, ਉਹ ਜੰਮੂ ਹੈ ਇਸ ਵੇਲੇ।
ਠੀਕ।
ਹਾਂਜੀ, ਜੰਮੂ।
ਸੋ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਧੰਨਵਾਦ।
ਸੋ ਕਾਰਗਿਲ ਦੇ ਸ਼ਹੀਦ ਬਲਦੇਵ ਰਾਜ ਜੋ ਪਿੰਡ ਬੀਣੇਵਾਲ ਦੇ ਸੀ, ਉਹਨਾਂ ਦੀ ਸਮਾਰਕ ਤੇ ਖੜ੍ਹੇ ਸੀ। ਮੇਰੇ ਨਾਲ ਨੇ ਉਹਨਾਂ ਦੇ ਬੇਟੇ ਸੀ ਔਰ ਨਾਲ ਹੀ ਪਿੰਡ ਦੇ ਐਕਸ ਸਰਵਿਸਮੈਨ ਵੈਲਫੇਅਰ ਸੁਸਾਇਟੀ ਤੋਂ ਧਰਮ ਸਿੰਘ ਜੀ ਤੇ ਨਾਲ ਹੋਰ ਮੌਜੂਦ ਸ਼ਖਸੀਅਤਾਂ ਤੇ ਖਾਸ ਕਰਕੇ ਪਿੰਡ ਦੇ ਨੌਜਵਾਨਾਂ ਨੇ ਵੀ ਇਸ ਮੌਕੇ ਸਾਡੇ ਨਾਲ ਹਾਜ਼ਰੀ ਭਰੀ ਸੀ। ਔਰ ਇਸ ਮੌਕੇ ਧਰਮ ਸਿੰਘ ਜੀ, ਜਿਹੜੇ ਕਿ ਐਕਸ ਸਰਵਿਸਮੈਨ ਵੈਲਫੇਅਰ ਸੁਸਾਇਟੀ ਤੋਂ ਪ੍ਰਧਾਨ ਨੇ, ਉਹਨਾਂ ਨੇ ਬੱਚਿਆਂ ਨੂੰ ਜੋ ਮੌਕ ਡਰਿਲ ਹੋ ਰਹੀਆਂ ਨੇ, ਜੋ ਨਾਈਟ ਵਿਜ਼ਨ ਆ ਜਾਂ ਆਪਾਂ ਕਹਿ ਲਈਏ ਕਿ ਡਾਰਕ ਜ਼ੋਨ, ਬਲੈਕ ਆਊਟ ਕਰਨਾ, ਉਹ ਸਾਰਾ ਕੁਝ ਵਿਸਤਾਰ ਵਿੱਚ ਦੱਸਿਆ। ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਸ ਚੀਜ਼ ਨੂੰ ਵੀ ਦੇਖਣਾ। ਤੇ ਔਰ ਦੇਸ਼ ਦੀ ਫੌਜ ਨੂੰ ਜੋ ਇੱਕ ਗੁੱਡ ਮੈਸੇਜ ਇੱਥੋਂ ਦੇ ਐਕਸ ਸਰਵਿਸਮੈਨ ਵੈਲਫੇਅਰ ਸੁਸਾਇਟੀ ਨੇ ਦਿੱਤਾ ਹੈ, ਉਸ ਦੇ ਨਾਲ ਜੋ ਸਾਬਕਾ ਫੌਜੀ ਆ, ਉਹਨਾਂ ਦੇ ਵੀ ਮਤਲਬ ਜਿਹੜੇ ਸੀਨੇ ਆ, ਉਹ ਅੱਜ ਚੌੜੇ ਨੇ, ਹੌਸਲੇ ਬੁਲੰਦ ਨੇ ਤੇ ਦੇਸ਼ ਨੂੰ ਜੇਕਰ ਲੋੜ ਪੈਂਦੀ ਆ ਤਾਂ ਇਹ ਸਾਰੇ ਸਾਬਕਾ ਸੈਨਿਕ ਦੇਸ਼ ਲਈ ਤਿਆਰ ਬਰ ਤਿਆਰ ਨੇ। ਅੱਜ ਅਸੀਂ ਪਿੰਡ ਬੀਣੇਵਾਲ ਵਿੱਚ ਸ਼ਹੀਦ ਬਲਦੇਵ ਰਾਜ, ਜੋ ਕਿ ਕਾਰਗਿਲ ਦੇ ਸ਼ਹੀਦ ਆ, 1999 ਦੇ ਵਿੱਚ ਕਾਰਗਿਲ ਜੰਗ ਹੋਈ ਸੀ, ਸਾਰੇ ਦੇਸ਼ ਵਾਸੀਆਂ ਨੂੰ ਪਤਾ, ਉੱਥੇ ਸਮਾਰਕ ਤੇ ਖੜ੍ਹੇ ਆ। ਮੇਰੇ ਨਾਲ ਨੇ ਐਕਸ ਸਰਵਿਸਮੈਨ ਵੈਲਫੇਅਰ ਸੁਸਾਇਟੀ ਪਿੰਡ ਬੀਣੇਵਾਲ ਤੋਂ ਧਰਮ ਸਿੰਘ ਜੀ। ਜੇ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ ਤੇ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ ਮੁਲਕ ਦੇ, ਉਹਦੀ ਤੇ ਵੀ ਚਰਚਾ ਕਰਾਂਗੇ। ਜਿਹੋ ਜਿਹਾ ਦੁਸ਼ਮਣ ਦੇਸ਼ ਨੂੰ ਇਸ ਵੇਲੇ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਜਿਹੜੇ ਕਿ ਪ੍ਰਧਾਨ ਨੇ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਬਹੁਤ ਬਹੁਤ thank you ਜੀ।
ਤੇ ਗੱਲ ਆਪਾਂ ਕਰੀਏ ਕਿ ਜਿਸ ਤਰ੍ਹਾਂ ਕਿ ਅੱਜ ਜੋ ਯੁੱਧ ਦਾ ਮਾਹੌਲ ਬਣਿਆ ਹੋਇਆ, ਯੁੱਧ ਦਾ ਮਾਹੌਲ ਕੀ, ਯੁੱਧ ਸਿੱਧਾ ਸ਼ੁਰੂ ਹੋ ਹੀ ਚੁੱਕਾ ਹੈ, ਕਿ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇੱਕ ਸੈਨਿਕ ਹੋਣ ਦੇ ਨਾਤੇ ਜੀ?
ਇੱਕ ਸੈਨਿਕ ਹੋਣ ਦੇ ਨਾਤੇ ਮੈਂ ਆਪਣੀ ਵੱਲੋਂ ਇਹੀ ਕਹਿ ਸਕਦਾ ਹਾਂ ਕਿ ਲੈ ਵੀ ਜਿਹੜਾ ਦੁਸ਼ਮਣ ਦੇਸ਼ ਹੈ, ਇਸ ਨੇ ਸਾਡੇ ਨਾਲ ਹਰ ਵੇਲੇ ਧੋਖਾ ਕੀਤਾ ਹੈ ਔਰ ਸਾਡੇ ਦੇਸ਼ ਦੇ ਵਿੱਚ ਇਨਫਿਲਟਰੇਟ ਕਰਾ ਕੇ ਬੰਦਿਆਂ ਨੂੰ, ਭਾੜੇ ਦੇ ਬੰਦਿਆਂ ਨੂੰ, ਇਹਨਾਂ ਨੇ ਸਾਡੇ ਦੇਸ਼ ਦੇ ਵਿੱਚ ਆ ਕੇ ਨਿਹੱਥੇ ਬੰਦਿਆਂ ਦੇ ਉੱਤੇ ਗੋਲੀਆਂ ਚਲਾਈਆਂ ਔਰ ਸਾਡੇ ਬਹੁਤ ਸਾਰੇ ਲੋਕਾਂ ਦਾ ਔਰ ਸਾਡੀ ਬਹੁਤ ਸਾਰੀਆਂ ਲੜਕੀਆਂ ਦਾ ਜਿਹੜਾ ਸੰਦੂਰ ਖੋਹਿਆ। ਅਸੀਂ ਇਹਨਾਂ ਨੂੰ ਹੁਣ ਜਿੱਦਾਂ ਦੀ ਸਥਿਤੀ ਹੈ, ਇਹਨਾਂ ਨੂੰ ਮਾਫ ਕਰਨ ਦੇ ਬਿਲਕੁਲ ਇਹਨਾਂ ਨੂੰ ਮਾਫ ਕਰਨ, ਇਹ ਮਾਫੀ ਦੇ ਲਾਇਕ ਨਹੀਂ। ਮਤਲਬ ਜਿਹੜਾ ਇਹ ਅੱਤਵਾਦੀਆਂ ਨੇ ਪਹਿਲਗਾਮ ਦੇ ਵਿੱਚ ਇਹ ਕਾਰਵਾਈ ਕੀਤੀ ਹੈ, ਸਾਡੇ 26 ਬੰਦਿਆਂ ਨੂੰ ਇਹਨਾਂ ਨੇ ਗੋਲੀਆਂ ਨਾਲ ਮਾਰਿਆ, ਸ਼ਹੀਦ ਕੀਤਾ। ਇਹ ਹੁਣ ਜਿਹੜੇ ਪਾਕਿਸਤਾਨ ਦੇ ਭਾੜੇ ਦੇ ਜਿਹੜੇ ਬੰਦੇ ਆਏ ਆ, ਇਹ ਹੁਣ ਇਹ ਗੱਲਾਂ ਜਿਹੜੀਆਂ ਸਹਿਣਯੋਗ ਨਹੀਂ ਹੈ। ਅਸੀਂ
ਪਾਕਿਸਤਾਨ ਦੀ ਸੰਸਦ ਦੇ ਵਿੱਚ ਇੱਕ ਐਮਪੀ ਅੱਜ ਇੱਕ ਤਰ੍ਹਾਂ ਦਾ ਰੋ ਰਿਹਾ, ਗਿੜਗਿੜਾ ਰਿਹਾ ਵਾ ਕਿ ਵੀ ਅੱਲਾ ਸਾਡੀ ਹਿਫਾਜ਼ਤ ਕਰੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਾਕਿਸਤਾਨ ਦੇ ਵਿੱਚ ਜਿਹੜਾ ਉਹਨਾਂ ਦਾ ਕੋਈ ਮੰਤਰੀ ਰੋ ਰਿਹਾ ਸੀ, ਹੁਣ ਇਹ ਰੋਇਆ ਕਰਦੇ ਆ ਕਿ ਲੈ ਵੀ ਹੁਣ ਸਾਡੇ ਉੱਤੇ ਹਿੰਦੁਸਤਾਨ ਨੇ ਕਾਰਵਾਈ ਕੀਤੀ ਹੈ। ਇਹ ਹੁਣ ਜਿਸ ਵੇਲੇ ਸਾਡੇ ਉੱਤੇ ਇਹਨਾਂ ਨੇ ਕਾਰਵਾਈਆਂ ਕੀਤੀਆਂ ਸੀ, ਸਾਡੇ ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਸੀਗਾ, ਉਸ ਵੇਲੇ ਇਹ ਕਿੱਥੇ ਸੀ? ਉਸ ਵੇਲੇ ਦੀ ਪੀੜਾ ਵੀ ਇਹ ਸਮਝਣ। ਹੁਣ ਜੇ ਇਹਨਾਂ ਨੂੰ ਕੋਈ ਸਾਡੇ ਦੇਸ਼ ਦੇ ਵਿੱਚੋਂ ਇਹਨਾਂ ਨੂੰ ਪੀੜਾ ਦਿੱਤੀ ਗਈ, ਹੁਣ ਇਹਨਾਂ ਨੂੰ ਰੋਣਾ ਆ ਗਿਆ। ਹੁਣ ਇਹ ਕਿਹਾ ਕਰਦੇ ਆ, "ਅੱਲਾ ਸਾਨੂੰ ਮਾਫ ਕਰ ਦਿਓ, ਅੱਲਾ ਸਾਨੂੰ ਮਾਫ ਕਰ ਦਿਓ।" ਇਹ ਲੋਕ ਜਿਹੜੇ ਆ, ਇਹ ਮਾਫੀ ਦੇ ਕਾਬਲ ਨਹੀਂ ਹੈ।
ਮਤਲਬ ਇਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ।
ਇਹਨਾਂ ਨੂੰ ਬਿਲਕੁਲ ਬਣਦੀ ਸਜ਼ਾ ਤੋਂ ਵੀ ਵੱਧ, ਜਿੱਦਾਂ ਮੋਦੀ ਸਾਹਿਬ ਨੇ ਬੋਲਿਆ ਵੀ ਇਹਨਾਂ ਨੂੰ ਮਿੱਟੀ 'ਚ ਮਿਲਾ ਦਿੱਤਾ ਜਾਵੇ, ਉਹ ਗੱਲ ਪੱਕੀ ਹੈ ਜੀ ਮੋਦੀ ਸਾਹਿਬ ਦੀ, ਇਹਨਾਂ ਨੂੰ ਵਾਕਿਆ ਹੀ ਮਿੱਟੀ ਦੇ ਵਿੱਚ ਮਿਲਾ ਦੇਣਾ ਚਾਹੀਦਾ।
ਮਤਲਬ ਜੋ ਲੋਕ ਸਾਡੇ ਦੇਸ਼ ਦੇ ਵੱਲ ਨੂੰ ਮਾੜੀ ਅੱਖ ਨਾਲ ਦੇਖਦੇ ਜਾਂ ਸਾਡੇ ਲੋਕਾਂ ਦਾ ਨੁਕਸਾਨ ਕਰਦੇ ਆ, ਉਹਨਾਂ ਨੂੰ ਹੁਣ ਢੁਕਵਾਂ ਜਵਾਬ ਦੇਣ ਦਾ ਸਮਾਂ ਆ ਚੁੱਕਾ ਹੈ।
ਉਹਨਾਂ ਨੂੰ ਢੁਕਵਾਂ ਜਵਾਬ ਦਿੱਤਾ ਜਾਊਗਾ। ਸਾਡੀਆਂ ਫੌਜਾਂ ਉਹਨਾਂ ਨੂੰ ਢੁਕਵਾਂ ਕਿਆ, ਉਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਇਸ ਚੀਜ਼ ਦਾ ਜਵਾਬ ਦੇਣਗੇ ਔਰ ਇਹ ਮਾਫੀ ਗਲਤੀ ਦੇ ਕਾਬਲ ਨਹੀਂ ਹੈ।
ਬਹੁਤ ਬਹੁਤ
ਔਰ ਇਹਨਾਂ ਨੂੰ ਜਿਹੜਾ ਆ ਉਹ ਬਿਲਕੁਲ ਵੀ ਮਾਫ ਨਾ ਕੀਤਾ ਜਾਵੇ।
ਧਰਮ ਸਿੰਘ ਜੀ, ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ thank you ਜੀ।
ਮੇਰੇ ਨਾਲ ਨੇ ਐਕਸ ਸਰਵਿਸਮੈਨ ਵੈਲਫੇਅਰ ਸੁਸਾਇਟੀ ਪਿੰਡ ਬੀਣੇਵਾਲ ਤੋਂ ਨਾਇਬ ਸੂਬੇਦਾਰ ਮਦਨ ਲਾਲ ਜੀ, ਤੇ ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਨਾਲ ਹੀ ਜਾਣਾਂਗੇ ਕਿ ਜਿਸ ਤਰ੍ਹਾਂ ਹਿੰਦੁਸਤਾਨ ਦੀ ਫੌਜ ਨੇ ਸਭ ਤੋਂ ਪਹਿਲਾਂ ਅੱਤਵਾਦ ਦੇ ਟਿਕਾਣੇ ਤਬਾਹ ਕਰਨ ਲਈ ਪਾਕਿਸਤਾਨ ਦੇ ਵਿੱਚ ਨੌ ਸਟ੍ਰਾਈਕਸ ਕੀਤੀਆਂ ਸੀ, ਉਸ ਤੋਂ ਬਾਅਦ ਬਦਲੇ ਵਿੱਚ ਪਾਕਿਸਤਾਨ ਦੀ ਫੌਜ ਨੇ 15 ਭਾਰਤ ਦੇ ਉਹ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀ ਜਿਹੜੇ ਕਿ ਰਿਹਾਇਸ਼ੀ ਸੀ, ਜਿਨ੍ਹਾਂ ਵਿੱਚ ਤਿੰਨ ਜੰਮੂ ਦੇ ਸੀ ਔਰ ਛੇ, ਅੱਠ ਜਿਹੜੇ ਹੈਗੇ ਆ ਪੰਜਾਬ ਦੇ ਆ, ਤਿੰਨ ਉਸ ਦੇ ਵਿੱਚ ਰਾਜਸਥਾਨ ਦੇ ਆ ਔਰ ਗੁਜਰਾਤ ਦੇ ਆ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੇ ਹਮਲੇ ਤੇ ਇਸ ਦੀਆਂ ਕਾਰਵਾਈਆਂ ਤੇ ਨਾਲ ਹੀ ਅੱਜ ਜੋ ਭਾਰਤ ਨੇ ਬਦਲਵਾਂ ਜਵਾਬ ਇਹ ਦਿੱਤਾ ਕਿ ਵੀ ਤਿੰਨ ਇਸਲਾਮਾਬਾਦ ਔਰ ਉਸ ਤੋਂ ਬਾਅਦ ਕਰਾਚੀ ਔਰ ਤੇ ਲਾਹੌਰ, ਉੱਥੇ ਦਾ ਰਡਾਰ ਸਿਸਟਮ ਵੀ ਤਬਾਹ ਕੀਤੇ ਆ ਤੇ ਆਪਣੇ ਵੱਲੋਂ ਬਦਲਵੀਂ ਇੱਕ ਕਾਰਵਾਈ ਵੀ ਕਰਕੇ ਦਿਖਾਈ ਆ। ਔਰ ਨਾਲ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਕਿ ਉਹਨਾਂ ਨੇ ਅਟੈਕ ਕੀਤੇ ਸੀ ਔਰ ਸਾਡੀ ਫੌਜ ਨੇ ਹਵਾ ਵਿੱਚ ਹੀ ਉਹਨਾਂ ਦੇ ਜਿਹੜੇ ਡਰੋਨ ਸੀ ਜਾਂ ਮਿਜ਼ਾਈਲਾਂ ਸੀ, ਉਹਨਾਂ ਨੂੰ ਨਸ਼ਟ ਕਰਤਾ?
ਸਭ ਤੋਂ ਪਹਿਲੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਐਡਾ ਵੱਡਾ ਕਦਮ ਚੁੱਕ ਕੇ ਸਾਡੀਆਂ ਮਿਲਟਰੀ ਦੀਆਂ ਜੋ ਦੋ ਭੈਣਾਂ ਨੇ, ਉਹਨਾਂ ਨੇ, ਇੱਕ ਸਰਦਾਰ ਜੀ ਹੈ, ਵਿੰਗ ਕਮਾਂਡਰ ਜੀ ਹੈ, ਜਿਨ੍ਹਾਂ ਨੇ ਇਸ ਯੁੱਧ ਨੂੰ ਫਤਿਹ ਕੀਤਾ ਹੈ, ਉਹਨਾਂ ਦਾ ਨਸ਼ਟ ਕੀਤਾ ਹੈ।
ਜੋ ਭਾਰਤ ਦੀ ਫੌਜ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਮਤਲਬ ਭਾਰਤੀ, ਮਤਲਬ ਲੋਕਾਂ ਨੂੰ ਕਿੰਨਾ ਕੁ ਸਕੂਨ ਇਸ ਚੀਜ਼ ਨਾਲ ਮਿਲ ਰਿਹਾ ਜੀ?
ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਮਿਲ ਰਿਹਾ ਸਕੂਨ ਕਿ ਉਹਨਾਂ ਨੇ ਪਹਿਲਗਾਮ ਦੇ ਵਿੱਚ ਜੋ ਵੀ ਨਿਹੱਥੇ ਲੋਕਾਂ ਨੂੰ ਮਾਰਿਆ, ਜੋ ਪੁਲਵਾਮਾ ਦੇ ਵਿੱਚ ਮਾਰਿਆ RDX ਦੇ ਤਹਿਤ, ਅੱਜ ਤੱਕ ਕੋਈ ਵੀ ਸਾਨੂੰ ਉਹਦਾ ਸੁਰਾਗ ਨਹੀਂ ਮਿਲਿਆ। ਪਰ ਅੱਜ ਸਾਨੂੰ ਸੁਰਾਗ ਹੈ, ਮਾਣ ਹੈ ਸਰਕਾਰ ਦੇ ਉੱਤੇ ਕਿ ਜਿਨ੍ਹਾਂ ਨੇ ਐਡਾ ਵੱਡਾ ਕਦਮ ਚੱਕ ਕੇ ਪਾਕਿਸਤਾਨ ਨੂੰ ਧੂਲ ਚਟਾਈ ਹੈ।
ਆਪਰੇਸ਼ਨ ਸਿੰਦੂਰ ਜਿਹੜਾ ਹੈਗਾ, ਇਹ ਹੋਰ ਅਗਲੇ ਅੱਗੇ ਚੱਲਣਾ ਚਾਹੀਦਾ?
ਚੱਲਣਾ ਚਾਹੀਦਾ, ਲਗਾਤਾਰ ਚੱਲਣਾ ਚਾਹੀਦਾ। ਜਿੱਥੇ ਤੱਕ ਸਾਡੀ ਜ਼ਰੂਰਤ ਹੈ, ਸਰਕਾਰ ਨੂੰ, ਸਾਡੇ ਸਮਾਜ ਨੂੰ, ਹਰ ਇੱਕ ਅਸੀਂ ਪਹਿਲ ਦੇ ਆਧਾਰ ਤੇ ਨਜ਼ਰ ਆਊਗੇ, ਤੁਹਾਨੂੰ ਜਿੱਥੇ ਮਰਜ਼ੀ ਖੜਾ ਕਰ ਸਕਦੇ ਹਾਂ।
ਮਤਲਬ ਐਕਸ ਸਰਵਿਸਮੈਨ ਜਿਹੜੇ ਹੈਗੇ ਆ, ਉਹ ਵੀ ਤਿਆਰ ਆ ਜੇ ਮਤਲਬ ਗਵਰਨਮੈਂਟ ਕਾਲ ਕਰਦੀ ਹੈ ਤਾਂ?
ਸਭ ਤਿਆਰ ਹੈ ਜੀ, ਜਿੱਥੇ ਕਹਿਣਗੇ ਆਪਾਂ ਉੱਥੇ ਡਿਊਟੀ ਕਰਨ ਨੂੰ ਤਿਆਰ ਹੈ।
ਜਿਸ ਤਰ੍ਹਾਂ ਦੀ ਡਿਊਟੀ ਦੇਣਗੇ।
ਜੀ।
ਠੀਕ ਹੈ, ਬਹੁਤ ਬਹੁਤ। ਨੇ ਸਾਬਕਾ ਸੈਨਿਕ ਜਗਜੀਵਨ ਜੀ, ਤੇ ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਕਿਸ ਤਰ੍ਹਾਂ ਦੇਖਦੇ ਨੇ ਜਗਜੀਵਨ ਜੀ ਤੁਸੀਂ ਜੋ ਅੱਜ ਦਾ ਜੋ ਮਾਹੌਲ ਬਣਿਆ ਹੋਇਆ ਔਰ ਖਾਸ ਕਰਕੇ ਅੱਤਵਾਦ ਦੇ ਮਸਲੇ ਤੇ ਲੈ ਕੇ ਜੋ ਲੰਬੇ ਸਮੇਂ ਤੋਂ ਪਾਕਿਸਤਾਨ ਵੱਲੋਂ ਕਹਿ ਲਈਏ ਕਿ 1948 ਤੋਂ ਹੀ ਕਹਿ ਦੋ ਕਿ ਕੰਟੀਨਿਊਸਲੀ ਸਾਨੂੰ ਇਹ ਅੱਤਵਾਦ ਪਰੇਸ਼ਾਨ ਕਰ ਰਿਹਾ ਵਾ, ਚਾਹੇ ਉਹ ਕਸ਼ਮੀਰ 'ਚ ਹੈ ਜਾਂ ਪਹਿਲਾਂ ਹੋਰ ਸਟੇਟਾਂ ਵਿੱਚ ਵੀ ਰਿਹਾ ਸੀਗਾ, ਕਿਸ ਤਰ੍ਹਾਂ ਨੂੰ ਦੇਖਦੇ ਹੋ?
ਇਹ ਜਿਹੜਾ ਅੱਤਵਾਦ ਹੈ, ਬੜੇ ਪਿਛਲੇ ਲੰਬੇ 35-40 ਸਾਲ ਤੋਂ ਲਗਾਤਾਰ ਚੱਲ ਰਿਹਾ ਹੈ, ਪਰ ਸਾਡੀਆਂ ਸਰਕਾਰਾਂ ਨੇ ਉਨੀ ਹਿੰਮਤ ਇਹਨਾਂ ਨੂੰ ਦਿਖਾਈ ਨਹੀਂ ਹੈ। ਕੁਛ ਮਾਰ ਥੋੜ੍ਹਾ ਬਹੁਤ ਕਰਕੇ ਛੱਡ ਦਿੰਦੇ ਆ, ਪਰ ਉਹ ਇਸ ਗੱਲੋਂ ਬਾਜ਼ ਨਹੀਂ ਆਉਂਦਾ, ਕਿਉਂਕਿ ਇਹ ਉਹਨਾਂ ਦੀ ਆਦਤ ਬਣ ਗਈ ਹੈ ਵੀ ਪਰੇਸ਼ਾਨ ਕਰਨਾ। ਪਹਿਲਾਂ ਖੂਨ 'ਚ ਰਚਿਆ ਹੋਇਆ ਹੈ ਵਿਰੋਧ ਕਰਨਾ ਹਰ ਇੱਕ ਚੀਜ਼ ਦਾ। ਤੇ ਹੁਣ ਲਾਸਟ ਵਿੱਚ ਆਪਾਂ ਕਿ ਸ਼੍ਰੀਮਾਨ ਮੋਦੀ ਜੀ ਨੇ ਇਹ ਹਿੰਮਤ ਦਿਖਾਈ ਹੈ ਤੇ ਹਿੰਮਤ ਵਧੀਆ ਜਵਾਬ ਦਿੱਤਾ ਹੈ, ਤੇ ਹੁਣ ਇਹਨੂੰ ਰੁਕਣਾ ਨਹੀਂ ਚਾਹੀਦਾ ਲਾਸਟ ਤੱਕ। ਜਿਸ ਤਰ੍ਹਾਂ ਕਿ ਇੱਕ ਸੱਪ ਨੂੰ ਤੁਸੀਂ ਜ਼ਖਮੀ ਕਰਦੇ ਹੋ, ਉਹ ਹੋਰ ਤੇਜ਼ ਹੋ ਜਾਂਦਾ, ਤੰਗ ਕਰਦਾ ਹੈ। ਤੇ ਇਹਨਾਂ ਨੂੰ ਮਾਰ ਖਤਮ ਕਰਨ ਤੋਂ ਬਾਅਦ ਹੀ ਸਾਹ ਲੈਣਾ ਚਾਹੀਦਾ ਕਿ ਸਾਡੀ ਫੌਜ ਇੰਨੀ ਕੈਪੇਬਲ ਹੈਗੀ ਹਰ ਚੀਜ਼ ਵਿੱਚ ਕਿ ਇਹ ਸਾਡੇ ਅੱਗੇ ਕੁਝ ਨਹੀਂ ਹੈ।
ਸੋ ਜਗਜੀਵਨ ਜੀ ਦਾ ਕਹਿਣਾ ਕਿ ਜਿਹੜਾ ਜ਼ਖਮੀ ਸੱਪ ਆ, ਉਹਦੇ ਸਿਰ ਤੇ ਸੱਟ ਮਾਰ ਕੇ ਉਹਨੂੰ ਚੰਗੀ ਤਰ੍ਹਾਂ ਹੁਣ ਨਸ਼ਟ ਕਰ ਦੇਣਾ ਚਾਹੀਦਾ, ਨਾ ਕਿ ਉਹਨੂੰ ਹੁਣ ਜ਼ਖਮੀ ਹਾਲਤ ਵਿੱਚ ਛੱਡ ਕੇ ਦੁਬਾਰਾ ਹਮਲਾ ਕਰਨ ਲਈ ਛੱਡਣਾ ਚਾਹੀਦਾ। ਧੰਨਵਾਦ ਜੀ ਤੁਹਾਡਾ ਜੀ।
Thank you.
Bharat ਮਾਤਾ ਕੀ! ਭਾਰਤ ਮਾਤਾ ਕੀ!